ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਅਸੀਂ ਤੁਹਾਡੇ ਵਾਸਤੇ ਦੁਬਾਰਾ ਫਿਰ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਜਿਹੇ ਸੂਟ, ਕਿਉਂਕਿ ਜੋ ਮੌਸਮ ਹੈ ਚੇਂਜ ਹੋ ਰਿਹਾ, ਜਿੱਦਾਂ ਦਾ ਮੌਸਮ ਆ ਰਿਹਾ ਉਦਾਂ ਦੇ ਤੁਹਾਡੇ ਵਾਸਤੇ ਅਸੀਂ ਸੂਟ ਰੈਡੀ ਕਰ ਰਹੇ ਹਾਂ ਬੁਟੀਕ ਵਰਕ ਦੇ। ਸਭ ਤੋਂ ਪਹਿਲਾਂ ਜੋ ਭੈਣਾਂ ਮੇਰੀਆਂ ਨਵੀਆਂ, ਮੇਰੇ ਚੈਨਲ ਨੂੰ ਕਰੋ subscribe, bell icon button press ਕਰ ਲਓ ਜੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਲੈਣ ਦੇ ਲਈ। ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਅੱਜ ਅਸੀਂ ਤੁਹਾਨੂੰ ਰਾਮਟੈਕਸ ਦੇ ਸੂਟ ਦਵਾਂਗੇ ਜੀ ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ। ਰਾਮਟੈਕਸ ਦੇ ਸੂਟ ਰਹਿਣੇ ਆ ਪਿਓਰ ਮਸਲੀਨ ਦੇ ਵਿੱਚ ਤੇ ਪਿਓਰ ਨੈਚੁਰਲ ਕਰੇਪ ਦੇ ਵਿੱਚ। ਬਾਟਮ ਵੀ ਕਰੇਪ ਦੀ ਮਿਲਣ ਵਾਲੀ ਹੈ, ਸ਼ਰਟ ਤਾਂ ਹੈ ਹੀ ਕਰੇਪ ਦੀ, ਨਾਲ ਬਾਟਮ ਵੀ ਤੁਹਾਨੂੰ ਕਰੇਪ ਦੀ ਮਿਲੂਗੀ। ਰਾਮਟੈਕਸ ਦੇ ਸੂਟ ਰਹਿਣਗੇ, ਉਹਦੇ ਉੱਪਰ ਤੁਹਾਨੂੰ ਅਸੀਂ ਬੁਟੀਕ ਵਰਕ ਲੈ ਕੇ ਆਏ ਆ। ਅੱਜ ਬਿਲਕੁਲ ਆਫਰ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਦਵਾਂਗੇ ਬਹੁਤ ਹੀ ਪਿਆਰੇ ਜੇ, ਸਿਰਫ ਇੱਕ ਦਿਨ ਦੇ ਲਈ। ਠੀਕ ਹੈ ਜੀ, ਵੀਡੀਓ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ ਅਗਲੀ ਵੀਡੀਓ ਦੇਖਣ ਦੇ ਲਈ, ਅੱਜ ਦੀ ਵੀਡੀਓ ਦੇਖਣ ਦੇ ਲਈ। ਲਓ ਜੀ, ਸੂਟ ਲੱਗੇ ਆ ਸਟਾਰਟ ਕਰਨ। ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਬਲੈਕ ਕਲਰ ਦੇ ਵਿੱਚ। ਠੀਕ ਹੈ ਜੀ, ਇਹ ਬਲੈਕ ਦੇ ਵਿੱਚ ਰਹਿਣਾ, ਕਈ ਵਾਰੀ ਡਲ ਬਲੈਕ ਆਉਂਦਾ ਪਰ ਜੈਡ ਬਲੈਕ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਦੇਖ ਸਕਦੇ ਹੋ ਤੁਸੀਂ ਨੀਚੇ ਅਸੀਂ ਇਹਦਾ ਚੌਵੀ ਇੰਚ ਘੇਰਾ ਪੈਚ ਵਰਕ ਲਾ ਕੇ ਰੈਡੀ ਕੀਤਾ, ਬਹੁਤ ਹੀ ਪਿਆਰਾ ਜਿਹਾ ਘੇਰਾ ਰੈਡੀ ਕੀਤਾ। ਨਾਲ ਤੁਹਾਨੂੰ ਸਲੀਵਸ ਦਾ ਵਰਕ ਵੀ ਮਿਲੂਗਾ। ਠੀਕ ਹੈ ਜੀ, ਬ੍ਰਾਂਡ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲਓ ਜੀ, ਰਾਮਟੈਕਸ ਬ੍ਰਾਂਡ ਰਹੂਗਾ ਜੀ, ਸਭ ਤੋਂ ਉੱਚਾ ਬ੍ਰਾਂਡ ਹੁੰਦਾ ਜੀ ਰਾਮਟੈਕਸ। ਠੀਕ ਹੈ ਜੀ, ਜੋ ਤਾਂ ਇਹਦੇ ਬਾਰੇ ਆਪਾਂ ਨੂੰ ਜ਼ਿਆਦਾ ਕੋਈ ਦੱਸਣ ਦੀ ਲੋੜ ਨਹੀਂ ਹੈਗੀ ਵੀ ਸਟੱਫ ਸੌਫਟ ਹੈ, ਕਿੱਦਾਂ ਖਰਾਬ ਨਹੀਂ ਹੋਣਾ, ਕਿਉਂਕਿ ਰਾਮਟੈਕਸ ਦੀ ਮੋਹਰ ਤੁਹਾਨੂੰ ਸਭ ਕੁਝ ਦੱਸਦੀ ਹੈ ਜੀ। ਠੀਕ ਹੈ ਜੀ, ਰਾਮਟੈਕਸ ਦੀ ਜੋ ਸਟੈਂਪ ਲੱਗੀ ਹੈ ਇਹ ਆਪਣੇ ਆਪ ਸਭ ਕੁਝ ਬੋਲਦਾ ਸੂਟ ਵੀ ਕਿੱਦਾਂ ਦਾ ਮੈਂ ਹੈਗਾ। ਤੇ ਲਓ, ਇਹ ਰਹੂਗੀ ਜੀ ਨਾਲ ਇਹਦੇ ਨਾਲ ਬਾਟਮ, ਨੈਚੁਰਲ ਕਰੇਪ ਦੀ ਬਾਟਮ ਹੈ, ਨੈਚੁਰਲ ਕਰੇਪ ਦੀ ਸ਼ਰਟ ਹੈ, ਬਹੁਤ ਪਿਆਰਾ ਜਿਹਾ ਸੂਟ ਹੈ। ਅੱਜ ਤੁਹਾਨੂੰ ਸਿਰਫ ਦਵਾਂਗੇ ਅਸੀਂ ਇਹ ਵਾਲਾ ਸੂਟ ਵਰਕ ਕਰਕੇ ਸਤਾਰਾਂ ਸੌ ਦੇ ਵਿੱਚ। ਠੀਕ ਹੈ ਜੀ, ਆਮ ਤੁਸੀਂ ਪਲੇਨ ਸੂਟ ਹੀ ਲੈਂਦੇ ਹੋਵੋਗੇ ਨੈਚੁਰਲ ਕਰੇਪ ਤੇ, ਤੇ ਤੁਹਾਨੂੰ ਗਿਆਰਾਂ ਬਾਰਾਂ ਸੌ ਦਾ ਪਲੇਨ ਸੂਟ ਮਿਲਦਾ। ਅੱਜ ਤੁਹਾਨੂੰ ਅਸੀਂ ਰਾਮਟੈਕਸ ਦਾ ਸੂਟ ਦੇ ਰਹੇ ਹਾਂ, ਉਹ ਵੀ ਤੁਹਾਨੂੰ ਬੁਟੀਕ ਵਰਕ ਸਟਾਈਲ ਦੇ ਵਿੱਚ ਵਰਕ ਕਰਕੇ ਸਿਰਫ ਸਤਾਰਾਂ ਸੌ ਦੇ ਵਿੱਚ। ਠੀਕ ਹੈ ਜੀ, ਲਓ ਅੱਜ ਬਹੁਤ ਸੋਹਣਾ ਮੌਕਾ, ਐਦਾਂ ਦੇ ਤੁਸੀਂ ਪਾਰਟੀ ਵੇਅਰ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਜੋ ਸੀਜ਼ਨ ਚੱਲ ਰਿਹਾ, ਜੋ ਮੌਸਮ ਚੱਲ ਰਿਹਾ, ਐਦਾਂ ਦੇ ਮੌਸਮ ਵਿੱਚ ਐਦਾਂ ਦੇ ਸੂਟ ਪਾਏ ਬਹੁਤ ਸੋਹਣੇ ਲੱਗਦੇ ਆ ਆਮ ਸੋਬਰ ਲੁੱਕ ਦੇ ਵਿੱਚ। ਲਓ, ਇਹ ਸੀਗਾ ਬਲੈਕ ਕਲਰ ਦੇ ਵਿੱਚ। ਇਸ ਤੋਂ ਅਗਲਾ ਤੁਹਾਨੂੰ ਮੈਂ ਕਲਰ ਚੈੱਕ ਕਰਵਾ ਦਾਂ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਲੁੱਕ ਤੁਹਾਨੂੰ ਦਿਖਾਉਣੀ ਹੈ ਜੀ ਸੂਟ ਦੀ ਕਿੱਦਾਂ ਆਉਣੀ ਹੈ। ਲਓ ਜੀ, ਪਹਿਲਾਂ ਤੁਸੀਂ ਲੁੱਕ ਚੈੱਕ ਕਰੋ। ਹਾਂ, ਮਾਡਲ ਨੇ ਵੇਅਰ ਕੀਤਾ ਹੋਇਆ ਸੂਟ ਹੈ, ਸੇਮ ਡਿਜ਼ਾਈਨ ਦੇ ਵਿੱਚ ਸੇਮ ਵਰਕ। ਲਓ ਚੈੱਕ ਕਰੋ ਜੀ ਕਿੱਦਾਂ ਲੱਗਦਾ ਸੂਟ, ਐਦਾਂ ਤੁਸੀਂ ਰੈਡੀ ਕਰ ਸਕਦੇ ਹੋ ਸੂਟ ਨੂੰ। ਲਓ ਜੀ, ਚੈੱਕ ਕਰੋ ਜੀ, ਮਾਡਲ ਦੇ ਵੇਅਰ ਕੀਤਾ ਹੋਇਆ ਪੈਚ ਵਰਕ ਕੇ ਸੂਟ, ਪੈਚ ਵਰਕ ਲਗਾ ਕੇ ਸੂਟ ਬਹੁਤ ਪਿਆਰਾ ਲੱਗਦਾ। ਐਦਾਂ ਤੁਸੀਂ ਇਹ ਦੁਪੱਟਾ ਇਹਦੇ ਨਾਲ ਡਾਈ ਕਰਵਾ ਸਕਦੇ ਹੋ, ਪਰ ਜੋ ਅਸੀਂ ਸੂਟ ਦੇ ਰਹੇ ਹਾਂ ਤੁਹਾਨੂੰ ਸਾਨੂੰ ਵਿਦਆਊਟ ਦੁਪੱਟਾ ਸੂਟ ਦੇ ਰਹੇ ਹਾਂ ਜੀ। ਠੀਕ ਹੈ, ਐਦਾਂ ਹੀ ਬਾਟਮ ਤੇ ਵਰਕ ਆਊਗਾ, ਬਹੁਤ ਪਿਆਰਾ ਲੱਗਣਾ ਜੀ ਬਾਟਮ ਤੇ ਵਰਕ, ਨੀਚੇ ਕੱਟ ਵਰਕ ਆਉਣੀ ਬਾਟਮ ਤੇ ਵੀ।
ਤੇ ਘੇਰੇ ਤੇ ਵਰਕ ਆਊਗਾ ਜੀ। ਜੀ ਕਾਪਰ ਸ਼ੇਡ ਦੇ ਵਿੱਚ ਆਉਣਾ, ਠੀਕ ਹੈ ਜੀ, ਕਾਪਰ ਸ਼ੇਡ ਦੇ ਵਿੱਚ ਆਊਗਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਰਾਮਟੈਕਸ ਤੁਸੀਂ ਦੇਖ ਸਕਦੇ ਹੋ, ਸਟੈਂਪ ਲੱਗੀ ਹੋਈ ਹੈ ਰਾਮਟੈਕਸ ਦੀ, ਠੀਕ ਹੈ ਜੀ। ਰਾਮਟੈਕਸ ਦੀ ਸਟੈਂਪ ਲੱਗੀ ਹੋਈ ਹੈ ਸੂਟ ਤੇ। ਬਹੁਤ ਪਿਆਰਾ ਸੂਟ ਰਹਿਣ ਵਾਲਾ। ਇਹ ਵਾਲੀ ਰਹੂਗੀ ਜੀ ਨਾਲ ਇਹਦੇ ਬਾਟਮ, ਨੈਚੁਰਲ ਕਰੇਪ ਦੀ ਹੀ ਬਾਟਮ ਰਹਿਣੀ ਹੈ। ਲਓ ਚੈੱਕ ਕਰੋ ਜੀ, ਨੈਚੁਰਲ ਕਰੇਪ ਦੀ ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ, ਠੀਕ ਹੈ ਜੀ। ਇਹ ਵਾਲਾ ਵਰਕ ਨੈਚੁਰਲ ਕਰੇਪ ਦੀ ਬਾਟਮ ਹੈ, ਕਾਪਰ ਕਲਰ ਹੈ, ਬਹੁਤ ਹੀ ਪਿਆਰਾ, ਜਿਹਨੂੰ ਤਾਂਬਾ ਕਲਰ ਵੀ ਕਹਿ ਸਕਦੇ ਆਪਾਂ, ਠੀਕ ਹੈ, ਤਾਂਬਾ ਕਲਰ। ਤੇ ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਤੇ ਵਰਕ ਹੋਇਆ, ਠੀਕ ਹੈ। ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਸਿਰਫ ਸਤਾਰਾਂ ਸੌ, ਸਤਾਰਾਂ ਸੌ ਦੇ ਤੁਸੀਂ ਇਹ ਨੈਚੁਰਲ ਕਰੇਪ ਦਾ ਸਾਡੇ ਕੋਲੋਂ ਰਾਮਟੈਕਸ ਦਾ ਸੂਟ ਲੈ ਸਕਦੇ ਹੋ ਜੀ, ਠੀਕ ਹੈ ਜੀ। ਤੁਸੀਂ ਜੋ ਵੀ ਅਸੀਂ ਤੁਹਾਡੇ ਵਾਸਤੇ ਬੁਟੀਕ ਵਰਕ ਦੇ ਸੂਟ ਲੈ ਕੇ ਆਵਾਂਗੇ ਜੀ, ਕਾਟਨ ਸਟੱਫ ਦੇ ਵਿੱਚ ਵੀ ਆਉਣਗੇ। ਸਾਰਾ ਜੋ ਸਟੱਫ ਹੋਊਗਾ ਸਿਰਫ ਬ੍ਰਾਂਡ ਦਾ ਹੀ ਲੈ ਕੇ ਆਵਾਂਗੇ, ਬ੍ਰਾਂਡ ਦੇ ਸਟੱਫ ਦੇ ਉੱਪਰ ਹੀ ਵਰਕ ਹੋਊਗਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ। ਇਸ ਤੋਂ ਅੱਗੇ ਤੁਹਾਨੂੰ ਦਵਾਂਗੇ ਜੀ, ਲਓ ਇਹ ਰਹਿਣਗੇ ਜੀ ਸੂਟ ਮਸਲੀਨ ਦੇ ਵਿੱਚ। ਇਹ ਵੀ ਰਾਮਟੈਕਸ ਦੀ ਮਸਲੀਨ ਹੈ ਜੀ। ਲਓ ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ ਇਹਨਾਂ ਦੀ। ਲਓ ਚੈੱਕ ਕਰ ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਕਲਰ ਹੈ, ਸੋਬਰ ਲੁੱਕ ਦੇ ਵਿੱਚ ਪ੍ਰਿੰਟਿੰਗ ਸਰਦਾਰੀ ਰਹਿਣ ਵਾਲੀ ਹੈ। ਲਓ ਰਾਮਟੈਕਸ ਦੀ ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਰਾਮਟੈਕਸ ਦਾ ਸੂਟ ਰਹੂਗਾ ਤੇ ਮਸਲੀਨ ਰਹਿਣੀ ਹੈ ਜੀ ਰਾਮਟੈਕਸ ਦੀ। ਲਓ ਪੈਚ ਵਰਕ ਹੋਇਆ ਤੇ ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ ਸਰਦਾਰੀ ਜਿਹਾ ਪ੍ਰਿੰਟ ਰਹਿਣਾ। ਤੇ ਲਓ ਇਹ ਨਾਲ ਰਹਿਣੀ ਆ ਜੀ ਬਾਟਮ, ਠੀਕ ਹੈ, ਇਹ ਨਾਲ ਰਹਿਣੀ ਆ ਜੀ ਬਾਟਮ। ਇਹਦੀ ਪ੍ਰਾਈਸ ਰਹਿਣੀ ਆ ਸਾਢੇ ਪੰਦਰਾਂ ਸੌ, ਠੀਕ ਹੈ। ਇਹ ਵਾਲਾ ਸੂਟ ਤੁਹਾਨੂੰ ਸਾਢੇ ਪੰਦਰਾਂ ਸੌ ਦੇ ਵਿੱਚ ਮਿਲਣਾ। ਦੇਖੋ ਜੀ, ਸਿਰਫ ਅਸੀਂ ਜਿਹੜਾ ਇਹ ਵਰਕ ਕੀਤਾ ਇਹ ਵਾਲੇ ਸੂਟ ਦੇ ਰਹੇ ਆ, ਹਨਾ। ਇਹ ਨਹੀਂ ਹੈਗਾ ਵੀ ਤੁਸੀਂ ਭੈਣਾਂ ਕਹੋਗੀਆਂ ਵੀ ਸੂਟ ਕਿੰਨੇ ਦਾ, ਕਿੰਨੇ ਦਾ ਵਰਕ ਹੋਊਗਾ। ਦੇਖੋ ਇਹ ਅਸੀਂ ਆਪ ਰੈਡੀ ਕੀਤੀ ਹੈ, ਤੁਹਾਨੂੰ ਤਾਂ ਲੈਸ 'ਚ ਦੇ ਰਹੇ ਆ। ਜੇਕਰ ਤੁਸੀਂ ਆਪਣੇ ਕੋਲੋਂ ਸਾਨੂੰ ਫੈਬਰਿਕ ਦੇ ਕੇ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਫਿਰ ਤੁਹਾਨੂੰ ਵਰਕ ਦੀ ਪ੍ਰਾਈਸ ਲੱਗਣੀ ਆ, ਠੀਕ ਹੈ ਜੀ। ਇਹ ਤੁਹਾਨੂੰ ਸਿਰਫ ਅਸੀਂ ਆਫਰ ਦੇ ਵਿੱਚ ਦੇ ਰਹੇ ਆ ਕਿਉਂਕਿ ਅਸੀਂ ਆਪਣੇ ਆਪ ਆਪਣੇ ਕੋਲੋਂ ਫੈਬਰਿਕ ਲੈ ਕੇ ਆਪ ਰੈਡੀ ਕੀਤੇ ਆ, ਠੀਕ ਹੈ ਜੀ। ਤੇ ਲਓ ਇਹਦੀ ਪ੍ਰਾਈਸ ਰਹਿਣੀ ਆ ਸਾਢੇ ਪੰਦਰਾਂ ਸੌ, ਠੀਕ ਹੈ। ਰਾਮਟੈਕਸ ਦਾ ਸੂਟ ਹੈ। ਜੇਕਰ ਭੈਣੋ ਤੁਸੀਂ ਇਹ ਵਾਲਾ ਵਰਕ ਪੈਚ ਵਰਕ ਕਰਵਾਓਗੇ ਤੁਹਾਨੂੰ ਬਾਰਾਂ ਸੌ ਤੋਂ ਘੱਟ ਤੁਹਾਡਾ ਵਰਕ ਨਹੀਂ ਹੋਣਾ। ਤੇ ਬਹੁਤ ਸੋਹਣੇ ਤੁਹਾਡੇ ਵਾਸਤੇ ਸੁਨਹਿਰੀ ਮੌਕਾ ਅੱਜ ਦੇ ਥੋੜੇ ਜਿਹੇ ਫੈਂਸੀ ਸਟੱਫ ਦੇ ਵਿੱਚ ਵੀ, ਥੋੜੇ ਜਿਹੇ ਪਾਰਟੀ ਲੁੱਕ ਦੇ ਵਿੱਚ ਵੀ ਸੂਟ ਲੈਣ ਦਾ। ਬਹੁਤ ਪਿਆਰੇ ਜਿਹੇ ਸੂਟ ਰਹਿਣ ਵਾਲੇ ਅੱਜ ਦੇ। ਲਓ ਦੂਸਰਾ ਮੈਂ ਕਲਰ ਚੈੱਕ ਕਰਵਾਦਾ ਤੁਹਾਨੂੰ। ਲਓ ਜੀ, ਇੱਕ ਇਹ ਵਾਲਾ ਕਲਰ ਆਊਗਾ ਜੀ। ਲਓ ਇਹ ਵੀ ਕਲਰ ਬਹੁਤ ਪਿਆਰਾ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਲਓ ਰਾਮਟੈਕਸ ਦੀ ਮਸਲੀਨ ਰਹਿਣੀ ਹੈ ਜੀ, ਬਿਲਕੁਲ ਸੌਫਟ ਮੁਲਾਇਮ, ਠੀਕ ਹੈ ਜੀ, ਬਿਲਕੁਲ ਸੌਫਟ ਮੁਲਾਇਮ ਰਹਿਣੀ ਹੈ ਜੀ ਰਾਮਟੈਕਸ ਦੀ ਮਸਲੀਨ। ਲਓ ਪੈਚ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਲੱਗਿਆ ਹੋਇਆ ਤੇ ਪੈਚ ਸਲੀਵਸ ਵਰਕ ਵੀ ਮਿਲਣ ਵਾਲਾ, ਨਾਲ ਤੁਹਾਨੂੰ ਦਵਾਂਗੇ ਬਾਟਮ ਵਰਕ। ਲਓ ਜੀ, ਇਹ ਰਹੂਗਾ ਜੀ ਬਾਟਮ ਵਰਕ, ਠੀਕ ਹੈ। ਲਓ ਜੀ, ਬਹੁਤ ਹੀ ਪਿਆਰੀ ਜੀ, ਨਾਲ ਹੀ ਤੁਹਾਨੂੰ ਮਸਲੀਨ ਦੀ ਬਾਟਮ ਹੈ, ਠੀਕ ਹੈ ਜੀ। ਮਸਲੀਨ ਦੀ ਸ਼ਰਟ ਹੈ। ਇੰਨਾ ਸੌਫਟ ਸਟੱਫ ਹੈ ਰਾਮਟੈਕਸ ਦਾ, ਜੋ ਬਟਰ ਕਾਟਨ ਦੀ ਤਰ੍ਹਾਂ ਸਟੱਫ ਰਹਿਣ ਵਾਲਾ ਜੀ ਇਹ। ਲਓ, ਠੀਕ ਹੈ ਜੀ, ਆਰਾਮ ਨਾਲ ਤੁਸੀਂ ਆਉਣ ਵਾਲੇ ਮੌਸਮ ਦੇ ਵਿੱਚ ਇਹਨੂੰ ਵੇਅਰ ਕਰ ਸਕਦੇ ਹੋ। ਪ੍ਰਾਈਸ ਰਹਿਣੀ ਇਹਦੀ ਸਾਢੇ ਪੰਦਰਾਂ ਸੌ। ਸਾਢੇ ਪੰਦਰਾਂ ਸੌ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਦੇਖੋ ਜੀ, ਪ੍ਰਿੰਟਿੰਗ, ਡਿਜ਼ਾਈਨਿੰਗ ਬਹੁਤ ਪਿਆਰੀ ਜੀ ਡਿਜ਼ਾਈਨਿੰਗ ਹੈ ਇਹਦੀ। ਲਓ, ਅਗਲਾ ਕਲਰ ਚੈੱਕ ਕਰੋ ਜੀ। ਇਹਦੇ ਵਿੱਚ ਇਹ ਵਾਲਾ ਕਲਰ ਵੀ ਹੀ ਬਹੁਤ ਪਿਆਰਾ ਆਉਣਾ। ਲਓ, ਇਹ ਵੀ ਤਾਂਬਾ ਕਲਰ ਦੇ ਵਿੱਚ ਆਊਗਾ। ਲਓ, ਚੈੱਕ ਕਰੋ ਜੀ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਵੀ ਤਾਂਬਾ ਕਲਰ ਦੇ ਵਿੱਚ। ਨੀਚੇ ਦੇਖ ਸਕਦੇ ਹੋ ਤੁਸੀਂ, ਘੇਰੇ ਤੇ ਕਟ ਵਰਕ ਹੋਈ ਹੈ, ਪੈਚ ਵਰਕ ਹੋਇਆ, ਬਾਟਮ ਨਾਲ ਦਾ ਪੈਚ ਵਰਕ ਹੋਇਆ, ਨਾਲ ਤੁਹਾਨੂੰ ਸਲੀਵਸ ਵਰਕ ਵੀ ਮਿਲਣ ਵਾਲਾ। ਲਓ, ਇਹ ਰਹਿਣੀ ਹੈ ਇਹਦੇ ਨਾਲ ਬਾਟਮ, ਠੀਕ ਹੈ ਜੀ। ਇਹ ਬਾਟਮ ਦਾ ਵਰਕ ਹੈ, ਸਟ੍ਰੇਟ ਬਾਟਮ ਰੈਡੀ ਹੋਣੀ ਹੈ ਜੀ। ਤੁਹਾਨੂੰ ਇਹ ਵੀ ਦੱਸ ਦਈਏ, ਬਾਟਮ ਸਟ੍ਰੇਟ ਬਣੂਗੀ। ਜਿਹੜੀਆਂ ਭੈਣਾਂ ਸਟ੍ਰੇਟ ਬਾਟਮ ਨਹੀਂ ਪਸੰਦ ਕਰਦੀਆਂ, ਸਟ੍ਰੇਟ ਬਾਟਮ ਨੂੰ ਤੁਸੀਂ ਦੂਸਰੀ ਗੋਡੇ ਵਾਲੀ ਬਾਟਮ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਉਹਦੇ ਲਈ ਤੁਸੀਂ ਸਾਡੇ ਕੋਲੋਂ ਪੁੱਛ ਸਕਦੇ ਹੋ ਕਿੱਦਾਂ ਬਣਾਉਣੀ ਹੈ, ਠੀਕ ਹੈ ਜੀ। ਆਰਾਮ ਨਾਲ ਉਹ ਵਾਲੀ ਬਾਟਮ ਵੀ ਤੁਹਾਡੀ ਰੈਡੀ ਹੋਊਗੀ, ਜਿਹਨੂੰ ਸਟ੍ਰੇਟ ਬਾਟਮ ਨਹੀਂ ਪਸੰਦ। ਤੇ ਵੈਸੇ ਇਹਦੀ ਸਟ੍ਰੇਟ ਬਾਟਮ ਬਣੂਗੀ, ਆਰਾਮ ਨਾਲ ਤੁਸੀਂ ਦੂਸਰੀ ਬਾਟਮ ਇਹਨੂੰ ਰੈਡੀ ਕਰ ਸਕਦੇ ਹੋ। ਲਓ, ਇਹ ਵਾਲਾ ਕਲਰ ਚੈੱਕ ਕਰੋ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਾਢੇ ਪੰਦਰਾਂ ਸੌ, ਠੀਕ ਹੈ ਜੀ। ਲਓ, ਇਹਦੇ ਵਿੱਚ ਅਗਲਾ ਸੂਟ ਆਊਗਾ ਜੀ। ਇਹ ਵਾਲਾ ਜਿਹੜਾ ਸੂਟ ਆਉਣ ਵਾਲਾ, ਇਹ ਆਊਗਾ ਜੀ ਰੰਗ ਰਸ਼ੀਆ ਦਾ। ਇਹ ਰੰਗ ਰਸ਼ੀਆ ਦੀ ਮਸਲੀਨ ਹੈ, ਇਹਨੂੰ ਅਸੀਂ ਕਹਿ ਸਕਦੇ ਹਾਂ ਸਟੱਫ ਨੂੰ। ਲਓ, ਪੈਰਾਡੀਸਾ ਸਿਲਕ, ਠੀਕ ਹੈ ਜੀ, ਪੈਰਾਡੀਸਾ ਸਿਲਕ ਤੇ ਰੰਗ ਰਸ਼ੀਆ ਦੀ ਮਸਲੀਨ ਹੈ। ਪ੍ਰਿੰਟਿੰਗ ਇਹਦੀ ਵੀ ਬਹੁਤ ਪਿਆਰੀ ਹੈ। ਲਓ ਇਹਦੀ, ਲਓ ਇਹ ਵਾਲੀ ਰਹੂਗੀ ਜੀ ਇਹਦੀ ਬਾਟਮ। ਇਹ ਤੁਹਾਨੂੰ ਦਵਾਂਗੇ ਅਸੀਂ ਸਿਰਫ ਤੇਰਾਂ ਸੌ ਦੇ ਵਿੱਚ। ਇਹ ਵਾਲਾ ਸੂਟ ਤੁਹਾਨੂੰ ਤੇਰਾਂ ਸੌ ਦੇ ਵਿੱਚ ਮਿਲੂਗਾ ਜੀ, ਠੀਕ ਹੈ ਜੀ। ਤੇਰਾਂ ਸੌ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ। ਚੈੱਕ ਕਰੋ ਇਹਦਾ ਵਰਕ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਇਹਦਾ, ਠੀਕ ਹੈ ਜੀ। ਘੇਰੇ ਤੇ ਆਰਾਮ ਨਾਲ ਤੁਸੀਂ ਇਹ ਵਾਲਾ ਜਿਹੜਾ ਸੂਟ ਹੈ ਨਾ, ਆਉਣ ਵਾਲੇ ਮੌਸਮ 'ਚ ਪਾ ਸਕਦੇ ਹੋ, ਕਿਉਂਕਿ ਸਟੱਫ ਬਹੁਤ ਜ਼ਿਆਦਾ ਸੌਫਟ ਹੈ ਜੀ। ਪੈਰਾਡੀਸਾ ਸਿਲਕ ਹੈ ਜੀ, ਰਾਮ ਇਹਦੀ ਹੈਗੀ ਰੰਗ ਰਸ਼ੀਆ ਦੀ। ਲਓ, ਇਹਦੇ ਵਿੱਚ ਇੱਕ ਕਲਰ ਇਹ ਵਾਲਾ ਆਊਗਾ ਜੀ। ਲਓ, ਸੇਮ ਤੁਸੀਂ ਲੈ ਸਕਦੇ ਹੋ, ਐਦਾਂ ਦੇ ਸੂਟ ਵੀ ਤੁਹਾਨੂੰ ਮਿਲਣਗੇ, ਕਾਫੀ ਕੋਸਟਲੀ ਸੂਟ ਮਿਲਣ ਵਾਲੇ ਆ ਜੀ, ਜੇਕਰ ਤੁਸੀਂ ਬਿਨਾਂ ਵਰਕ ਤੋਂ ਵੀ ਸੂਟ ਲਓਗੇ। ਤੇ ਇਹ ਵਾਲਾ ਜਿਹੜਾ ਤੁਹਾਨੂੰ ਸੂਟ ਪੈਣਾ ਸਿਰਫ ਤੇਰਾਂ ਸੌ ਦੇ ਵਿੱਚ। ਲਓ, ਇੱਕ ਇਹ ਵਾਲਾ ਸੂਟ ਰਹੂਗਾ ਜੀ। ਇਹਦਾ ਵੀ ਚੈੱਕ ਕਰੋ ਘੇਰੇ ਦਾ ਵਰਕ, ਬਹੁਤ ਹੀ ਪਿਆਰਾ ਜਿਹਾ ਇਹਦਾ ਘੇਰੇ ਦਾ ਵਰਕ ਹੋਇਆ ਜੀ। ਲਓ, ਚੈੱਕ ਕਰੋ ਜੀ, ਬਹੁਤ ਪਿਆਰਾ ਘੇਰੇ ਦਾ ਵਰਕ ਹੈ। ਇਹ ਨਾਲ ਇਹਦੇ ਬਾਟਮ ਦਾ ਵਰਕ ਹੈ, ਠੀਕ ਹੈ ਜੀ। ਪ੍ਰਿੰਟ ਇਹਦਾ ਵੀ ਬਹੁਤ ਸੋਹਣਾ। ਇਹ ਵੀ ਇਹ ਵੀ ਰੰਗ ਰਸ਼ੀਆ ਦਾ ਮਾਸਕੋ ਸਿਲਕ ਹੈ ਜੀ। ਰੰਗ ਰਸ਼ੀਆ ਦੀ, ਇਹਨੂੰ ਤੁਸੀਂ ਇਹ ਸਮਝੋ ਵੀ ਮਸਲੀਨ ਹੈ, ਠੀਕ ਹੈ ਜੀ। ਜੋ ਉਹਨਾਂ ਨੇ ਆਪਣਾ ਨਾਮ ਦਿੱਤਾ ਉਹ ਦਿੱਤਾ, ਪਰ ਇਹ ਰੰਗ ਰਸ਼ੀਆ ਦੀ ਮਸਲੀਨ ਹੈ, ਬਿਲਕੁਲ ਸੌਫਟ ਮੁਲਾਇਮ। ਪ੍ਰਾਈਸ ਜਿਹੜਾ ਇਹਦਾ ਰਹਿਣਾ ਜੀ ਸਿਰਫ ਤੇਰਾਂ ਸੌ। ਤੇਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ, ਠੀਕ ਹੈ ਜੀ। ਅੱਜ ਦੇ ਸੂਟ ਆਫਰ ਦੇ ਵਿੱਚ ਰਹਿਣੇ ਆ। ਇਸ ਤੋਂ ਅੱਗੇ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ, ਲਓ ਚੈੱਕ ਕਰੋ ਜੀ।
ਲਓ, ਇਹ ਰਹੂਗਾ ਜੀ ਬਰਬਰੀ ਦੇ ਵਿੱਚ। ਲਓ, ਇਹ ਵੀ ਬਹੁਤ ਪਿਆਰਾ ਸੂਟ ਹੈ। ਇਹ ਵਾਲਾ ਜਿਹੜਾ ਸੂਟ ਰਹੂਗਾ ਜੀ, ਇਹ ਰਹੂਗਾ ਜੀ ਉੱਨੀ ਤੇ ਸਾਢੇ ਅਠਾਰਾਂ ਇੰਚ ਘੇਰੇ ਦਾ। ਲਓ, ਬਰਬਰੀ ਤੇ ਬਣਿਆ ਹੋਇਆ ਸੂਟ ਹੈ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਬਰਬਰੀ ਦੇ। ਉੱਨੀ ਇੰਚ ਘੇਰਾ ਰੈਡੀ ਕਰ ਸਕਦੇ ਹੋ ਜਾਂ ਸਾਢੇ ਅਠਾਰਾਂ ਇੰਚ ਤੱਕ ਘੇਰਾ ਰੈਡੀ ਕਰ ਸਕਦੇ ਹੋ। ਚੈੱਕ ਕਰੋ, ਬਹੁਤ ਪਿਆਰਾ ਸੂਟ ਹੈ। ਲੁੱਕ ਦਿਖਾਵਾਂਗੇ ਇਹ ਵਾਲੇ ਸੂਟ ਦੀ ਵੀ। ਲਓ, ਇਹ ਆਉਣਗੀਆਂ ਜੀ ਇਹਦੀਆਂ ਸਲੀਵਸ, ਇਹ ਸਲੀਵਸ ਦਾ ਵਰਕ ਹੈ। ਪ੍ਰਾਈਸ ਰਹਿਣੀ ਹੈ ਸਾਢੇ ਨੌ ਸੌ। ਲਓ, ਲੁੱਕ ਚੈੱਕ ਕਰੋ ਜੀ ਇਹ ਵਾਲੇ ਸੂਟ ਦੀ ਕਿੱਦਾਂ ਆਣੀ ਹੈ। ਲਓ ਜੀ, ਜਿੱਦਾਂ ਮਾਡਲ ਨੇ ਵੇਅਰ ਕੀਤਾ ਹੋਇਆ, ਸੇਮ ਡਿਜ਼ਾਈਨ ਅਸੀਂ ਰੈਡੀ ਕੀਤਾ। ਐਦਾਂ ਕਾਰਨਰ ਤੇ ਫਲਾਵਰ ਆਉਣੇ ਆ, ਕਟ ਵਰਕ ਆਉਣੀ ਆ ਜੀ, ਠੀਕ ਹੈ ਜੀ। ਐਦਾਂ ਹੀ ਸਲੀਵਸ ਤੇ ਡਿਜ਼ਾਈਨ ਆਉਣਾ। ਸਿਰਫ ਸਾਢੇ ਨੌ ਸੌ ਚ ਸੂਟ ਦੇ ਰਿਹਾ ਜੀ ਤੁਹਾਨੂੰ ਇਹ ਵਾਲਾ ਡਿਜ਼ਾਈਨ ਦਾ। ਸਾਢੇ ਨੌ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇਹ ਵੀ ਬਰਬਰੀ ਚ ਰਹਿਣਾ। ਲਓ, ਇਹ ਵੀ ਬਹੁਤ ਪਿਆਰਾ ਜਿਹਾ ਸੂਟ ਹੈ, ਸਾਢੇ ਨੌ ਸੌ ਪ੍ਰਾਈਸ ਰਹੂਗੀ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ। ਲਓ, ਚੈੱਕ ਕਰੋ ਜੀ, ਬਰਬਰੀ ਦੇ ਵਿੱਚ ਰਹੂਗਾ। ਲਓ, ਚੈੱਕ ਕਰੋ ਇਹਦਾ ਘੇਰਾ, ਉੱਨੀ ਇੰਚ ਸਾਢੇ ਅਠਾਰਾਂ ਇੰਚ ਤੱਕ ਤੁਸੀਂ ਰੈਡੀ ਕਰ ਸਕਦੇ ਹੋ ਇਹਦਾ ਘੇਰ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਉੱਨੀ ਸਾਢੇ ਅਠਾਰਾਂ ਇੰਚ ਤੱਕ ਰੈਡੀ ਕਰੋਗੇ। ਲਓ, ਸਟੱਫ ਬਹੁਤ ਸੋਹਣਾ ਜੀ, ਬਰਬਰੀ ਤੇ ਰਹੂਗਾ। ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ। ਸਾਢੇ ਨੌ ਸੌ ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ, ਠੀਕ ਹੈ ਜੀ। ਪ੍ਰਾਈਸ ਰਹੂਗੀ ਇਹ ਵਾਲੇ ਸੂਟ ਦੀ ਸਾਢੇ ਨੌ ਸੌ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ। ਲਓ, ਇਹ ਵੀ ਬਹੁਤ ਸੋਹਣਾ ਕਲਰ ਹੈ, ਸੋਬਰ ਪੀਚ ਜਿਹੀ ਸ਼ੇਡ ਚ ਆਊਗਾ ਜੀ। ਲਓ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਠੀਕ ਹੈ। ਪ੍ਰਾਈਸ ਰਹਿਣੀ ਇਹਦੀ ਵੀ ਸਾਢੇ ਨੌ ਸੌ, ਠੀਕ ਹੈ। ਸਾਢੇ ਨੌ ਸੌ ਚ ਲੈ ਸਕਦੇ ਹੋ ਸੂਟ। ਲਓ, ਇਹ ਵਾਲਾ ਰਹੂਗਾ ਜੀ ਇਹਦੀ ਸਲੀਵਸ ਦਾ ਕੰਮ, ਇਹ ਸਲੀਵਸ ਤੇ ਵਰਕ ਆਊਗਾ ਜੀ, ਠੀਕ ਹੈ ਜੀ। ਬਰਬਰੀ ਦੇ ਰਹਿਣੇ ਆ ਜੀ ਇਹ ਵਾਲੇ ਸੂਟ, ਬਰਬਰੀ ਦੇ ਰਹਿਣਗੇ, ਸਾਢੇ ਨੌ ਸੌ ਦੀ ਪ੍ਰਾਈਸ ਹੈ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਚੈੱਕ ਕਰੋ ਜੀ, ਠੀਕ ਹੈ ਜੀ। ਇਹਦਾ ਵੀ ਜਿਹੜਾ ਘੇਰਾ ਰਹੂਗਾ, ਇਹਦਾ ਘੇਰਾ ਜਿਹੜਾ ਰਹਿਣ ਵਾਲਾ ਸਿਰਫ ਦਵਾਂਗੇ ਅਸੀਂ ਤੁਹਾਨੂੰ ਉੱਨੀ ਇੰਚ ਰੈਡੀ ਕਰ ਸਕਦੇ ਹੋ, ਕਿਉਂਕਿ ਭੈਣਾਂ ਕਹਿੰਦੀਆਂ ਸੀ ਵੀ ਉੱਨੀ ਇੰਚ ਅਠਾਰਾਂ ਇੰਚ ਘੇਰ ਵਾਲੇ ਲੈ ਕੇ ਆਓ। ਹੁਣ ਸਾਢੇ ਅਠਾਰਾਂ ਕਰ ਸਕਦੇ ਹੋ ਤੇ ਉੱਨੀ ਇੰਚ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਰਹਿਣ ਵਾਲਾ। ਇਹ ਰਹਿਣਗੀਆਂ ਜੀ ਇਹਦੀਆਂ ਸਲੀਵਸ। ਪ੍ਰਾਈਸ ਦਵਾਂਗੇ ਸਾਢੇ ਨੌ ਸੌ, ਸਾਢੇ ਨੌ ਸੌ ਚ ਇਹ ਵਾਲੇ ਸੋਬਰ ਸੂਟ ਲੈ ਸਕਦੇ ਹੋ। ਲਓ, ਇੱਕ ਇਹ ਰੈਡੀ ਹੋਇਆ ਜੀ, ਇਹ ਵਾਲਾ ਜਿਹੜਾ ਸੂਟ ਰੈਡੀ ਹੋਇਆ ਜੀ, ਇਹ ਰੈਡੀ ਹੋਇਆ। ਲਓ, ਇਹਦਾ ਵੀ ਤੁਹਾਨੂੰ ਵਰਕ ਚੈੱਕ ਕਰਵਾ ਦਾਂ, ਫੈਂਡੀ ਤੇ ਰੈਡੀ ਕੀਤਾ ਜੀ ਅਸੀਂ। ਲਓ, ਇਹ ਤਾਂ ਇਹਦਾ ਸਲੀਵਸ ਦਾ ਵਰਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਲਓ ਜੀ, ਵਰਕ ਕਿੱਧਰ ਗੁੰਮ ਹੋ ਗਿਆ। ਲਓ, ਚੈੱਕ ਕਰੋ ਜੀ, ਇਹ ਫੈਂਡੀ ਤੇ ਰੈਡੀ ਹੈ ਜੀ, ਇਹ ਫੈਂਡੀ ਤੇ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ ਵਰਕ ਹੈ, ਪੈਰਟ ਜਿਹੀ ਸ਼ੇਡ ਚ ਆਉਣਾ। ਇਹ ਸਲੀਵਸ ਦਾ ਕੰਮ ਹੈ, ਠੀਕ ਹੈ ਜੀ, ਇਹ ਸਲੀਵਸ ਦਾ ਕੰਮ ਹੈ। ਪ੍ਰਾਈਸ ਇਹਦੀ ਰਹਿਣੀ ਹੈ ਸਾਢੇ ਨੌ ਸੌ।
ਲਓ, ਇਸ ਤੋਂ ਅੱਗੇ ਜਿਹੜੇ ਘੇਰ ਆਣਗੇ ਜੀ, ਚੈੱਕ ਕਰੋ ਜੀ। ਇਹ ਵੀ ਬਹੁਤ ਪਿਆਰਾ, ਇਹ ਖਾਦੀ ਤੇ ਹੈ ਜੀ, ਡਬਲ ਟੋਨ ਖਾਦੀ ਰਹੂਗਾ, ਸਕਾਈ ਬਲੂ ਕਲਰ ਆਊਗਾ, ਸਕਾਈ ਬਲੂ ਕਲਰ ਆਊਗਾ, ਡਬਲ ਟੋਨ ਖਾਦੀ ਰਹਿਣਾ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਲਓ ਜੀ, ਘੇਰਾ ਬਹੁਤ ਪਿਆਰਾ ਬਣਿਆ ਹੋਇਆ। ਤੁਹਾਨੂੰ ਮੈਂ ਇੱਦਾਂ ਦਿਖਾ ਦਾਂ ਵੀ ਕਿੱਦਾਂ ਘੇਰਾ ਆਊਗਾ ਇਹਦਾ। ਲਓ ਜੀ, ਇਹ ਵਾਲਾ ਆਊਗਾ ਜੀ ਇਹਦਾ ਘੇਰਾ, ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਲਓ, ਇਹ ਸਲੀਵਸ ਚੈੱਕ ਕਰੋ ਜੀ, ਡਬਲ ਟੋਨ ਖਾਦੀ ਆ ਜੀ, ਡਬਲ ਟੋਨ ਸ਼ੇਡ ਦੇ ਰਿਹਾ ਇਹ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਸਿਰਫ ਸਾਢੇ ਨੌ ਸੌ। ਲਓ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਇਹ ਵਾਲੇ ਸੂਟ ਰਹਿਣਗੇ ਬਾਂਦਨੀ ਤੇ। ਇਹ ਬਾਂਦਨੀ ਔਰਗੈਂਜ਼ਾ, ਪਿਓਰ ਔਰਗੈਂਜ਼ਾ ਬਾਂਦਨੀ ਹੈ ਜੀ, ਬਿਲਕੁਲ ਸੌਫਟ ਮੁਲਾਇਮ, ਚੁਭਣ ਵਾਲਾ ਸਟੱਫ ਨਹੀਂ ਹੈਗਾ ਜੀ, ਬਿਲਕੁਲ ਨੈਚੁਰਲ ਜਿਹੜੀ ਪਿਓਰ ਔਰਗੈਂਜ਼ਾ ਹੁੰਦੀ ਨਾ, ਉਹ ਵਾਲਾ ਸਟੱਫ ਹੈ। ਲਓ, ਤੁਸੀਂ ਦੇਖ ਸਕਦੇ ਹੋ, ਐਦਾਂ ਹੀ ਸੌਫਟ ਸੌਫਟ ਪਨ ਇਹਦਾ ਦੇਖ ਸਕਦੇ ਹੋ, ਬਿਲਕੁਲ ਸੌਫਟ ਹੈ ਜੀ, ਤੇ ਨਾ ਹੀ ਇਹ ਚੁਭਣ ਵਾਲਾ, ਜਿਹੜਾ ਨੈਚੁਰਲ ਪਿਓਰ ਔਰਗੈਂਜ਼ਾ ਹੁੰਦਾ ਉਹ ਵਾਲਾ ਸਟੱਫ ਹੈ ਜੀ। ਲਓ, ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਜੀ ਮਹਿੰਦੀ ਜੀ ਸ਼ੇਡ ਦੇ ਵਿੱਚ, ਬਾਂਦਨੀ ਤੇ ਰੈਡੀ ਕੀਤਾ ਜੀ। ਇਹਦਾ ਜਿਹੜਾ ਘੇਰਾ ਰਹੂਗਾ ਉਹ ਇੱਕੀ ਇੰਚ ਤੱਕ ਤੁਸੀਂ ਲੈ ਸਕਦੇ ਹੋ, ਠੀਕ ਹੈ, ਸਾਢੇ ਵੀਹ ਇੱਕੀ ਤੱਕ ਇਹਨੂੰ ਰੈਡੀ ਕਰ ਸਕਦੇ ਹੋ ਇਹਦਾ ਘੇਰਾ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਆ, ਬਾਂਦਨੀ ਤੇ ਰੈਡੀ ਕੀਤਾ ਸੀ, ਬਾਂਦਨੀ ਤੇ ਰਹਿਣਾ, ਔਰਗੈਂਜ਼ਾ ਬਾਂਦਨੀ ਤੇ। ਤੇ ਇਹ ਵਾਲੀਆਂ ਰਹਿਣੀਆਂ ਜੀ ਸਲੀਵਸ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਆ ਉਹ ਬਾਰਾਂ ਸੌ ਰਹਿਣੀ ਆ, ਕਿਉਂਕਿ ਇਹ ਪਿਓਰ ਔਰਗੈਂਜ਼ਾ ਜੀ, ਠੀਕ ਹੈ, ਪਿਓਰ ਔਰਗੈਂਜ਼ਾ। ਕੰਨੀ ਤੋਂ ਚੈੱਕ ਕਰ ਸਕਦੇ ਹੋ, ਗੋਲਡਨ ਕੰਨੀ ਹੈ ਜੀ ਇਹਦੀ, ਦੇਖ ਸਕਦੇ ਹੋ ਤੁਸੀਂ ਕੰਨੀ ਇਹਦੀ, ਠੀਕ ਹੈ। ਪਿਓਰ ਔਰਗੈਂਜ਼ਾ ਤੇ ਰੈਡੀ ਹੈ ਜੀ ਇਹ, ਤੇ ਇਹਦੀ ਪ੍ਰਾਈਸ ਬਾਰਾਂ ਸੌ ਲੈਣੀ ਹੈ ਜੀ। ਬਿਲਕੁਲ ਸੌਫਟ ਮੁਲਾਇਮ ਰਹਿਣਾ, ਥੋੜਾ ਜਿਹਾ ਪੈਰਟ ਮਹਿੰਦੀ ਜੀ ਸ਼ੇਡ ਆ, ਬਹੁਤ ਪਿਆਰਾ ਕਲਰ ਹੈ ਜੀ ਇਹ, ਬਾਰਾਂ ਸੌ ਦੀ ਪ੍ਰਾਈਸ ਰਹੂਗੀ। ਇੱਕ ਇਹਦੇ ਵਿੱਚ ਹੋਇਆ ਜੀ ਲੈਮਨ, ਲਓ ਇਹ 'ਚ ਇੱਕ ਲੈਮਨ ਕਲਰ ਆਊਗਾ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਲਓ, ਇਹਨਾਂ ਦੀ ਪ੍ਰਾਈਸ ਬਾਰਾਂ ਸੌ ਰਹਿਣੀ ਹੈ, ਠੀਕ ਹੈ। ਪਿਓਰ ਔਰਗੈਂਜ਼ਾ ਤੇ ਰੈਡੀ ਹੈ, ਬਿਲਕੁਲ ਸੌਫਟ ਮੁਲਾਇਮ ਸਟੱਫ ਹੈ ਜੀ। ਲਓ, ਘੇਰਾ ਚੈੱਕ ਕਰੋ, ਬਹੁਤ ਪਿਆਰਾ ਜਿਹਾ ਘੇਰਾ। ਤੇ ਲਓ, ਇਹ ਰਹਿਣੀ ਆ ਜੀ ਇਹਦੀਆਂ ਸਲੀਵਸ, ਇਹ ਸਲੀਵਸ ਦਾ ਡਿਜ਼ਾਈਨ ਹੈ ਜੀ। ਆਰਾਮ ਨਾਲ ਤੁਸੀਂ ਇਹ ਨਾ ਚੁਭਣ ਵਾਲਾ ਸਟੱਫ ਨਹੀਂ ਹੈਗਾ, ਬਿਲਕੁਲ ਪਿਓਰ ਹੈ, ਸੌਫਟ ਹੈ, ਮੁਲਾਇਮ ਹੈ। ਇਹਨੂੰ ਤੁਸੀਂ ਆਰਾਮ ਨਾਲ ਸਮਰ ਸੀਜ਼ਨ ਦੇ ਵਿੱਚ ਵੀ ਪਾ ਸਕਦੇ ਹੋ। ਲਓ, ਇਹ ਰਹਿਣੀ ਹੈ ਜੀ ਸਲੀਵਸ ਇਹਦੀਆਂ, ਪ੍ਰਾਈਸ ਇਹਦੀ ਬਾਰਾਂ ਸੌ ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਬਾਰਾਂ ਸੌ ਰਹਿਣੀ ਹੈ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਇਹ ਆਊਗਾ ਜੀ ਔਰੰਜ ਸ਼ੇਡ ਦੇ ਵਿੱਚ। ਲਓ, ਇਹ ਅਸੀਂ ਔਰੰਜ ਦੇ ਵਿੱਚ ਲੈ ਕੇ ਆ, ਕਈ ਭੈਣਾਂ ਨੂੰ ਔਰੰਜ ਕਲਰ ਬਹੁਤ ਪਸੰਦ ਹੁੰਦਾ ਜੀ। ਲਓ, ਇਹ ਔਰੰਜ ਦੇ ਵਿੱਚ ਆਊਗਾ, ਬਾਂਦਨੀ ਚ ਔਰੰਜ ਕਲਰ ਹੈ। ਲਓ, ਇਹਦਾ ਦੇਖੋ ਜੀ ਘੇਰਾ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਠੀਕ ਹੈ ਜੀ। ਤੇ ਆਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਲਓ, ਪਿਓਰ ਔਰਗੈਂਜ਼ਾ, ਇਹ ਸਲੀਵਸ ਰਹਿਣੀਆਂ ਜੀ, ਪ੍ਰਾਈਸ ਰਹਿਣੀ ਇਹਦੀ ਬਾਰਾਂ ਸੌ, ਠੀਕ ਹੈ ਜੀ। ਇਹਨਾਂ ਸੂਟਾਂ ਦੀ ਪ੍ਰਾਈਸ ਬਾਰਾਂ ਸੌ ਰਹਿਣੀ ਆ। ਤੇ ਲਓ, ਇਸ ਤੋਂ ਅੱਗੇ ਮੈਂ ਤੁਹਾਨੂੰ ਇਹ ਵਾਲਾ ਸੂਟ ਦਿਖਾ ਦਾਂ।
ਇਹ ਛੋਟੀ ਬੂਟੀ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਲਓ ਚੈੱਕ ਕਰੋ ਜੀ, ਛੋਟੀ ਬੂਟੀ ਦਾ ਸੂਟ ਹੈ, ਸਾਰੇ ਉੱਪਰ ਛੋਟੇ ਛੋਟੇ ਫਲਾਵਰ ਆਉਣੇ ਆ। ਇਹ ਤੁਹਾਨੂੰ ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣੀਆਂ, ਠੀਕ ਹੈ ਜੀ। ਸਟਾਫ ਬਿਲਕੁਲ ਚੁਭਣ ਵਾਲਾ ਨਹੀਂ ਹੈ, ਬਿਲਕੁਲ ਸੌਫਟ ਸਟਾਫ ਹੈ ਜੀ ਇਹ, ਠੀਕ ਹੈ ਜੀ। ਇਹ ਜਿਹੜਾ ਸਟਾਫ ਰਹੂਗਾ ਜੀ, ਇਹ ਰਹਿਣਾ ਜਿਹੜੀ ਸਟਨ ਦੇ ਵਿੱਚ ਰਹੂਗਾ ਜੀ, ਜਿਹਨੂੰ ਆਪਾਂ ਇਹ ਟਿਸ਼ੂ ਸਟਾਫ ਹੈ ਜੀ, ਟਿਸ਼ੂ ਰਹੂਗਾ ਜੀ ਇਹ ਵਾਲਾ ਸਟਾਫ, ਬਿਲਕੁਲ ਸੌਫਟ ਮੁਲਾਇਮ। ਪ੍ਰਾਈਸ ਦੀ ਰਹਿਣੀ ਹੈ ਨੌ ਸੌ, ਠੀਕ ਹੈ ਜੀ। ਨੌ ਸੌ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਇਹਦੇ 'ਚ ਮੈਂ ਤੁਹਾਨੂੰ ਕਲਰ ਦਿਖਾ ਦਾਂ। ਇੱਕ ਇਹ 'ਚ ਆਊਗਾ ਜੀ ਗੋਲਡਨ ਕਲਰ। ਲਓ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਇਹਦੀਆਂ ਸਲੀਵਸ ਆਉਣਗੀਆਂ, ਇਹ ਗੋਲਡਨ ਕਲਰ ਦੇ ਵਿੱਚ ਆਊਗਾ, ਇਹ ਸਲੀਵਸ ਆਉਣਗੀਆਂ ਤੇ ਇਹ ਵਾਲਾ ਰਹਿਣਾ ਛੋਟੀ ਛੋਟੀ ਬੂਟੀ ਦੇ ਫਲਾਵਰ ਆਣਗੇ ਜੀ। ਇਹਦੀ ਪ੍ਰਾਈਸ ਨੌ ਸੌ ਰਹਿਣ ਵਾਲੀ ਹੈ ਜੀ, ਠੀਕ ਹੈ। ਇਹਦੇ ਵਿੱਚ ਇੱਕ ਆਊਗਾ ਜੀ ਵਾਈਨ ਕਲਰ, ਛੋਟੇ ਛੋਟੇ ਇਹ 'ਚ ਫਲਾਵਰ ਆਣੇ ਆ ਜੀ ਸਾਰੀ ਸ਼ਰਟ ਦੇ ਵਿੱਚ, ਤੇ ਇਹ ਵਾਲੀ ਆਉਣਾ ਜੀ ਸਲੀਵਸ ਤੇ ਡਿਜ਼ਾਈਨ, ਇਹ ਸਲੀਵਸ ਤੇ ਡਿਜ਼ਾਈਨ ਆਊਗਾ ਜੀ, ਠੀਕ ਹੈ ਜੀ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਨੌ ਸੌ ਰਹਿਣੀ ਹੈ। ਇਹ ਸਨ ਅੱਜ ਦੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।